ਰੂੜੇਕੇ ਕਲਾਂ ਪੁਲਿਸ ਵੱਲੋਂ ਸੁਲਝਾਇਆ ਗਿਆ ਇੱਕ ਕਤਲ ਦੀ ਵਾਰਦਾਤ ਦੇ ਮਾਮਲੇ ਨੂੰ। ਪਿਛਲੇ ਦਿਨੀਂ ਪਿੰਡ ਕਾਨੇਕੇ ਵਿਖੇ ਇੱਕ ਨਿਹੰਗ ਸਿੰਘ ਦਾ ਬੜੀ ਹੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ। ਇਸ ਦੇ ਮਾਮਲੇ ਵਿੱਚ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਸੀ ਤੇ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਚਾਰ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਦੋ ਆਰੋਪੀਆਂ ਨੂੰ ਪੁਲਿਸ ਵੱਲੋਂ ਕਰ ਲਿਆ ਗਿਆ ਗ੍ਰਿਫਤਾਰ ਤੇ ਉਹਨਾਂ ਕੋਲੋਂ ਪੁੱਛਗਿੱਛ ਜਾਰੀ ਹੈ। ਬਾਕੀ ਰਹਿੰਦੇ ਦੋ ਆਰੋਪੀਆਂ ਨੂੰ ਵੀ ਛੇਤੀ ਫੜਨ ਦੀ ਗੱਲ ਆਖੀ ਗਈ ਤੇ ਅੱਜ ਇਸੇ ਦੇ ਸਬੰਧ ਵਿੱਚ ਐਸਐਸਪੀ ਬਰਨਾਲਾ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ।
ਹੋਇਆ ਸੀ, ਕੀ ਮਾਮਲਾ ਸੀ ਤੇ ਕਿੱਦਾਂ ਕਤਲ ਹੋਇਆ, ਕਿਹੜੇ ਕਿਹੜੇ ਦੋਸ਼ੀ ਸੀ, ਕਿਸ ਕਰਕੇ ਮਾਰਿਆ ਗਿਆ ਜੀ?
ਜੀ, ਇਹ ਇੱਕ ਤਰੀਕ ਨੂੰ ਜਿਹੜਾ ਕਿ ਰੂੜੇਕੇ ਕਲਾਂ ਦੇ ਵਿੱਚ ਜਸਵਿੰਦਰ ਸਿੰਘ ਨਾਂ ਦਾ ਇੱਕ ਨਿਹੰਗ ਸਿੰਘ ਦਾ ਕਤਲ ਹੋਇਆ ਸੀਗਾ ਉਹਨਾਂ ਦੇ ਘਰ ਦੇ ਵਿੱਚ ਹੀ ਸ਼ਾਰਪ ਐਜਡ ਵੈਪਨਸ ਨਾਲ। ਉਹ ਦੇਰ ਰਾਤ ਦੇ ਵਿੱਚ ਹੋਇਆ ਸੀਗਾ। ਜਿੱਦਾਂ ਹੀ ਸਾਨੂੰ ਇਤਲਾਹ ਮਿਲੀ, ਸਾਡੀ ਸਾਰੀ ਟੀਮਸ, ਫੋਰੈਂਸਿਕ ਟੀਮ, ਸਾਈਬਰ ਦੀ ਸਾਡੀ technical teams and senior officers ਮੌਕੇ ਤੇ ਪਹੁੰਚ ਗਏ ਸੀਗੇ। ਵੱਖ-ਵੱਖ ਟੀਮਾਂ ਅਸੀਂ ਬਣਾਈ ਸੀਗੀ under the supervision of S P D Sandeep Mand ji, D S P Tapa Manavjit Singh and incharge C I A Baljit Singh, S H O Rude Ke Kalan inspector Jagjit Singh ਤੇ ਹੋਰ ਵੀ ਸਾਡੇ ਜੋ ਟੈਕਨੀਕਲ ਵਿੰਗ ਦੇ ਮੁੰਡੇ ਹੈਗੇ। ਵੱਖ-ਵੱਖ ਟੀਮਾਂ ਲਾ ਕੇ ਅਸੀਂ ਸੀਸੀਟੀਵੀ ਫੁਟੇਜ ਤੇ ਬਾਕੀ ਟੈਕਨੀਕਲ ਐਂਡ ਹਿਊਮਨ ਇੰਡ ਦੇ ਥਰੂ ਇਹਨੂੰ ਟਰੈਕ ਕੀਤਾ ਤੇ ਇਹਦੇ ਵਿੱਚ ਸਾਨੂੰ ਪਤਾ ਲੱਗਿਆ ਕਿ ਇਹਦੇ ਵਾਰਦਾਤ ਨੂੰ ਅੰ- ਅੰਜਾਮ ਦੇਣ ਵਾਸਤੇ ਚਾਰ ਜਿਹੜੇ ਅਕਿਊਜ਼ਡ ਹੈਗੇ, ਪਰਮਜੀਤ ਸਿੰਘ, ਮਨਿੰਦਰ ਸਿੰਘ, ਜਸਪ੍ਰੀਤ ਸਿੰਘ ਤੇ ਸੁਖਵੀਰ ਸਿੰਘ, ਇਹ ਵੀ ਨਿਹੰਗ ਜਥੇਬੰਦੀਆਂ ਨਾਲ ਹੀ ਸੰਬੰਧ ਰੱਖਦੇ ਆ। ਇਹਨਾਂ ਦਾ ਆਪਸੀ ਮਤਭੇਦ ਸੀਗੇ ਕਈ ਮੁੱਦਿਆਂ ਦੇ ਵਿੱਚ। ਕੁਝ ਗੱਲਾਂ ਹੋਰ ਵੀ ਅਸੀਂ ਡਿਟੇਲ ਦੇ ਵਿੱਚ ਪਤਾ ਕਰਾਂਗੇ। ਬਸ ਉਸ ਦਿਨ ਹੀ ਇਹ ਰਾਤ ਨੂੰ ਦੇ ਵਰ ਇੰਟੌਕਸੀਕੇਟਡ ਤੇ ਇਹਨਾਂ ਨੇ ਐਦਾਂ ਕਰਕੇ ਕਦਮ ਉਠਾਇਆ, ਕਨਸਪੀਰੇਸੀ ਰਚੀ ਕਿ ਵੀ ਚਾਰੋਂ ਬੰਦੇ ਦੋ ਮੋਟਰਸਾਈਕਲਾਂ ਤੇ ਹਥਿਆਰਾਂ ਨਾਲ ਲੈਸ ਹੋ ਕੇ ਉਹਦੇ ਘਰ ਦੇ ਵਿੱਚ ਐਂਟਰ ਹੁੰਦੇ ਆ ਫੋਰਸਫੁਲੀ। ਉਹ ਰਾਤ ਨੂੰ ਉੱਥੇ ਇਕੱਲਾ ਹੀ ਹੁੰਦਾ ਘਰ ਦੇ ਵਿੱਚ ਤੇ ਉਹਦੇ ਤੇਜ਼ ਹਥਿਆਰਾਂ ਨਾਲ ਕਾਫੀ ਵਾਰ ਕਰਦੇ ਆ ਕਿ ਮੌਕੇ ਤੇ ਉਹਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹ ਆਪਣੇ ਵਹੀਕਲਸ ਦੇ ਨਾਲ, ਹਥਿਆਰਾਂ ਨਾਲ ਉੱਥੋਂ ਰਫੂ ਚੱਕਰ ਹੋ ਜਾਂਦੇ ਆ ਤੇ ਨਿਕਲ ਜਾਂਦੇ, ਭੱਜ ਜਾਂਦੇ ਆ। ਤੇ ਸਾਡੀ ਟੀਮਸ ਨੇ ਕਾਫੀ ਵਧੀਆ ਕੰਮ ਕੀਤਾ ਹੈ ਤੇ ਉਹਦੇ ਵਿੱਚੋਂ ਦੋ ਬੰਦਿਆਂ ਨੂੰ ਅਸੀਂ, ਜਿਹੜੇ ਕਿ ਪਰਮਜੀਤ ਸਿੰਘ ਤੇ ਜਸਪ੍ਰੀਤ ਸਿੰਘ ਨੂੰ ਅਸੀਂ ਅਰੈਸਟ ਕਰ ਲਿਆ ਹੈਗਾ ਤੇ ਜਿਹੜੇ ਵੈਪਨਸ ਉਹਨਾਂ ਨੇ ਯੂਜ਼ ਕੀਤੇ ਸੀਗੇ ਐਂਡ ਵਹੀਕਲ ਮੋਟਰਸਾਈਕਲ ਯੂਜ਼ ਕੀਤਾ ਸੀਗਾ, ਉਹ ਵੀ ਬਰਾਮਦ ਕਰ ਲਿਆ ਹੈਗਾ ਸੀ।
ਸਰ, ਕਾਰਨ ਕੀ ਦੱਸਿਆ ਜਾ ਰਿਹਾ ਕਿ ਇਹ ਪਹਿਲਾਂ ਗਵਾਹ ਵੀ ਸੀ, ਪਿਛਲੇ ਪਹਿਲਾਂ ਵੀ ਇੱਕ ਨਿਹੰਗ ਸਿੰਘ ਦਾ ਸੀ ਕਤਲ ਹੁੰਦਾ, ਉਹਦਾ ਗਵਾਹ ਵੀ ਸੀ?
ਇੱਕ ਗੱਲ ਆ ਰਹੀ ਹੈ ਕਿ ਪਹਿਲਾਂ ਇੱਕ ਕਤਲ ਹੋਇਆ ਸੀਗਾ, ਉਹਦੇ ਵਿੱਚ ਇਹ ਗਵਾਹ ਸੀਗਾ। ਬਾਅਦ ਦੇ ਵਿੱਚ ਇਹਨਾਂ ਦੇ ਕੁਝ ਗਵਾਹੀ ਨੂੰ ਲੈ ਕੇ ਰੌਲਾ ਪੈ ਗਿਆ ਤੇ ਬਾਕੀ ਵੀ ਇਹਨਾਂ ਦਾ ਆਪਸੀ ਕੋਈ ਮਤਭੇਦ ਚੱਲਦੇ ਹੀ ਰਹਿ- ਰਹਿੰਦੇ ਸੀਗੇ ਕਈ ਰਿਲੀਜੀਅਸ ਮੁੱਦਿਆਂ ਤੇ ਤੇ ਬਾਕੀ ਵੀ ਕਈ ਵਿਊਜ਼ ਅਲੱਗ-ਅਲੱਗ ਸੀਗੇ।
ਸਰ, ਇਹ ਕੋਈ ਦਲ ਨਾਲ ਰਲੇ ਹੋਏ ਨੇ, ਜਿਵੇਂ ਬੁੱਢਾ ਦਲ ਨੇ, ਕੋਈ ਅੱਡ ਇਸ ਤਰ੍ਹਾਂ ਕੋਈ ਗਰੁੱਪ
ਨਹੀਂ, ਐਦਾਂ ਦਲ ਵਾਲਾ ਨਹੀਂ, ਇਹ ਇੰਡੀਵਿਜੂਅਲੀ ਇਹਨਾਂ ਨੇ ਆਪਸ ਵਿੱਚ ਹੀ ਚਾਰਾਂ ਨੇ ਹੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਬੈਕ ਦੇ ਵਿੱਚ ਕੋਈ ਦਲ ਹੋਏ, ਐਦਾਂ ਦੀ ਗੱਲ ਹਾਲੇ ਕੋਈ ਸਾਹਮਣੇ ਨਹੀਂ ਆਈ।
ਤੇ ਬਾਕੀ ਦੋਵਾਂ ਦਾ ਸਰ, ਜਿਹੜੇ ਦੋ ਹੈ?
ਉਹ ਵੀ ਜੀ ਸਾਡੀ ਟੀਮਸ ਲੱਗੀ ਹੋਈ ਹੈ, ਕੁਝ ਲੀਡਸ ਹੈਗੀ ਸਾਡੇ ਕੋਲ ਤੇ ਛੇਤੀ ਉਹਨਾਂ ਨੂੰ ਵੀ ਫੜ ਲਾਂਗੇ ਅਸੀਂ।
ਕੀ ਕੀ ਮੁਕ- ਧਾਰਾਵਾਂ
ਜੀ, ਇਹ ਜੋ ਪਰਚਾ ਦਿੱਤਾ ਸੀਗਾ, because ਇਹ ਇੱਕ ਤਰੀਕ ਨੂੰ ਵਾਰਦਾਤ ਹੋਈ, ਉਸ ਦਿਨ ਤੋਂ ਨਏ ਕਾਨੂੰਨ ਅ, ਅਮਲ 'ਚ ਆ ਗਏ ਸੀਗੇ ਤੇ ਅਸੀਂ ਇੱਕ ਸੌ ਤਿੰਨ ਇੱਕ ਤੇ ਤਿੰਨ ਪੰਜ ਭਾਰਤੀ ਨਿਆਂ ਸੰਹਿਤਾ, ਉਹਦੇ ਵਿੱਚ ਇਹ ਪਰਚਾ ਦਿੱਤਾ ਸੀਗਾ।
ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਇਹ ਜੀ ਨੀਅਰ ਅਬਾਊਟ ਥਰਟੀਜ਼ ਦੇ ਅਰਾਊਂਡ ਹੈਗੀ ਇਹਨਾਂ ਦੀ ਉਮਰ।
ਬਰਾਮਦ ਕੀ ਕੀ ਹੋਇਆ ਸਰ?
ਇੱਕ ਜੀ ਇਹਨਾਂ ਤੋਂ ਕਿਰਪਾਨ ਹੋਈ ਹੈਗੀ ਤੇ ਇੱਕ ਖੰਡਾ ਹੈਗਾ ਲੋਹੇ ਦਾ, ਉਹ ਵੀ ਬਰਾਮਦ ਹੋਇਆ ਤੇ ਇੱਕ ਮੋਟਰਸਾਈਕਲ।
ਹੋਰ ਵੀ ਮੁਕੱਦਮੇ ਦਰਜ ਇਹਨਾਂ?
ਜੀ, ਹਾਲ ਕੀ ਘੜੀ ਕੋਈ ਇਹਨਾਂ ਦਾ ਬੈਕਗ੍ਰਾਉਂਡ, ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਆਇਆ ਸਾਹਮਣੇ, ਬਟ ਅਭੀ ਰਿਮਾਂਡ ਤੇ ਇਹਨਾਂ ਨੂੰ ਲਿਆ ਗਿਆ ਹੈ ਤੇ ਡਿਟੇਲ ਦੇ ਵਿੱਚ ਹੋਰ ਪੁੱਛਗਿੱਛ ਕਰਾਂਗੇ।
ਸਰ, ਕਿੰਨੇ ਦਿਨਾਂ ਦਾ ਜਿਹੜੇ ਲੁਧਿਆਣੇ ਵੀ ਕਾਂਡ ਹੋਇਆ ਪਿੱਛੇ ਨੇ, ਉੱਥੇ ਵੀ ਉਹਨਾਂ ਨਾਲ ਤਾਂ ਨਹੀਂ ਕੋਈ ਸੰਬੰਧ?
ਨਹੀਂ, ਉਹਨਾਂ ਨਾਲ ਇਹਨਾਂ ਦਾ ਕੋਈ ਸੰਬੰਧ ਸਾਹਮਣੇ ਨਹੀਂ ਆਇਆ। ਇਹ ਇੱਕ ਇੰਡੀਵਿਜੂਅਲ ਵਾਰਦਾਤ ਸੀਗੀ ਜੋ ਇਹਨਾਂ ਨੇ ਅੰਜਾਮ ਦਿੱਤਾ ਹੈ ਅ, ਆਪਸੀ ਕੋਈ ਪਰਸਨਲ ਐਨੀਮੋਸਿਟੀ ਨੂੰ ਲੈ ਕੇ।
ਸਾਰੇ ਨਵੇਂ ਕਾਨੂੰਨਾਂ ਤਹਿਤ ਪਹਿਲਾ ਮੁਕੱਦਮਾ ਜੀ ਕਤਲ ਦਾ?
ਨਹੀਂ, ਇਹ ਜੀ ਹੋਰ, ਹਾਂ, ਪਹਿਲਾ ਮੁਕੱਦਮਾ ਕਤਲ ਦਾ ਜ਼ਿਲ੍ਹੇ ਦੇ ਵਿੱਚ ਹੋਇਆ ਸੀਗਾ ਜੀ।
ਠੀਕ ਹੈ।
ਕੱਟ ਮਾਰ ਲਓ ਸਾਰੇ।